ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਇਹ ਰਹਿਣਗੇ ਪਿਓਰ ਡੋਲਾ ਸਿਲਕ ਦਾ ਸੂਟ ਰਹੇਗਾ, ਬਾਂਦਨੀ ਸਟਾਈਲ 'ਚ ਰਹਿਣਗੇ। ਜਿਹੜੀ ਇਸ ਦੀ ਬਾਟਮ ਲਹਿਰੀਆ ਹੋਏਗੀ। ਬਹੁਤ ਹੀ ਪਿਆਰੇ ਕਲਰ ਨੇ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਸ਼ਰਟ ਮਿਲੇਗੀ ਤੁਹਾਨੂੰ ਪਿਓਰ ਚਿਨੌਨ ਦੀ, ਬਹੁਤ ਹੀ ਸੋਹਣਾ ਤਿੱਲਾ ਵਰਕ ਐਮਬ੍ਰੋਇਡਰੀ ਕੀਤੀ ਗਈ, ਪਿਓਰ ਕਰੇਪ ਦੀ ਬਾਟਮ ਰਹੇਗੀ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਪਿਓਰ ਵਿਸਕੋਸ ਚਿਨੌਨ ਸ਼ਿਫੋਨ ਦਾ ਤੁਹਾਨੂੰ ਸੂਟ ਮਿਲੇਗਾ, ਤਿੱਲੇ ਵਰਕ ਕੀਤਾ ਗਿਆ, ਤਿੱਲਾ ਐਮਬ੍ਰੋਇਡਰੀ ਬਹੁਤ ਹੀ ਸੋਹਣਾ ਕੀਤਾ ਗਿਆ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਰਹਿਣਗੇ ਜੀ ਜਾਰਜਟ ਦਾ ਸੂਟ ਹੈਗਾ, ਹੈਂਡ ਐਮਬ੍ਰੋਇਡਰੀ ਕੀਤੀ ਗਈ, ਬਹੁਤ ਹੀ ਪਿਆਰੇ ਦੋ ਤੁਹਾਨੂੰ ਕਲਰ ਇਹਨਾਂ ਵਿੱਚ ਮਿਲ ਜਾਣਗੇ, ਬਾਟਮ ਪਲੇਨ ਮਿਲੇਗੀ। ਇਹ ਜਿਹੜੇ ਸੂਟ ਰਹਿਣਗੇ ਕੋਟਾ ਚੈੱਕ ਵਿੱਚ ਮਿਲਣਗੇ, ਐਮਬ੍ਰੋਇਡਰੀ ਕੀਤੀ ਗਈ ਹੈ, ਪਲੇਨ ਬਾਟਮ ਮਿਲੇਗੀ, ਕੋਟਾ ਦਾ ਦੁਪੱਟਾ ਮਿਲੇਗਾ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ, ਲਾਈਟ ਕਲਰ ਨੇ, ਕੋਈ ਵੀ ਸੂਟ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ ਤੁਹਾਨੂੰ ਟਾਈ ਡਾਈ ਵਿੱਚ ਮਿਲਣਗੇ, ਵਿਸਕੋਸ ਜਾਰਜਟ ਦੀ ਸ਼ਰਟ ਮਿਲੇਗੀ, ਨਾਲ ਜਾਰਜਟ ਦੀ ਬਾਟਮ ਮਿਲੇਗੀ, ਟਾਈ ਡਾਈ ਕੀਤਾ ਹੋਇਆ ਦੁਪੱਟਾ ਮਿਲੇਗਾ, ਬਹੁਤ ਹੀ ਪਿਆਰੇ ਕਲਰ ਨੇ। ਇਹ ਜਿਹੜੇ ਸੂਟ ਰਹਿਣਗੇ ਕਾਟਨ ਚਿਕਨਕਾਰੀ ਵਿੱਚ ਸ਼ਰਟ ਮਿਲੇਗੀ, ਬਾਟਮ ਪਲੇਨ ਮਿਲੇਗੀ, ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ ਘੱਟ ਪ੍ਰਾਈਸ ਵਿੱਚ ਮਿਲਣਗੇ, ਪੂਰਾ ਸੂਟ ਕਾਟਨ ਦਾ ਰਹੇਗਾ, 2.5 ਮੀਟਰ ਦੀ ਕੱਟ ਰਹੇਗੀ, ਪ੍ਰਾਈਸ ਘੱਟ ਰਹੇਗਾ, ਉੱਪਰ ਲੱਗਾ ਹੋਇਆ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।